ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਰਾਤ ਦਾ ਸਰਨਾਟਾ ਸੀ, ਅਜੀਬ ਜਿਹੀ ਸ਼ਾਂਤੀ ਹੋ ਚੁੱਕੀ ਸੀ। ਇਸ ਸ਼ਾਂਤੀ ਵਿੱਚ ਘਰ ਦੀ ਨੂੰਹ ਹਰਜੀਤ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਸਾਰਾ ਪਰਿਵਾਰ ਘਰ ਵਿੱਚ ਸੀ, ਪਰ ਉਸ ਨੂੰ ਚੁੱਪ ਕਰਵਾਉਣ ਲਈ ਕੋਈ ਵੀ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਆਇਆ ਸੀ। ਹੁਣ ਤਾਂ ਇਹ ਰੋਜ਼ ਦਾ ਹੀ ਕਿੱਸਾ ਹੋ ਗਿਆ ਸੀ। ਸਾਰਿਆਂ ਨੂੰ ਇਸ ਦੀ ਆਦਤ ਹੋ ਚੁੱਕੀ ਸੀ। ਕਰੀਬ 10 ਸਾਲ ਪਹਿਲਾਂ ਉਹ ਇਸ ਘਰ ਵਿੱਚ ਵਿਆਹੀ ਆਈ ਸੀ। ਉਹ ਇੱਕ ਵਧੀਆ ਨੌਕਰੀ ਕਰਦੀ ਸੀ। 55,000 ਰੁਪਏ ਤਨਖਾਹ ਲੈਂਦੀ ਸੀ। ਘਰ ਦਾ ਮਾਹੌਲ ਵੀ ਵਧੀਆ ਠੀਕ ਸੀ। ਸਾਰਿਆਂ ਵੱਲੋਂ ਉਸ ਦੀ ਨੌਕਰੀ ਕਰਨ ਦੀ ਪੂਰੀ ਇਜਾਜ਼ਤ ਸੀ। ਸਾਰਾ ਪਰਿਵਾਰ ਉਸ ਦੇ ਸਹਿਯੋਗ ਵਿੱਚ ਸੀ। ਸਭ ਕੁਝ ਠੀਕ ਚੱਲ ਰਿਹਾ ਸੀ। 4 ਸਾਲ ਬਾਅਦ ਉਸ ਦੇ ਘਰ ਇੱਕ ਬੱਚਾ ਵੀ ਪੈਦਾ ਹੋਇਆ। 3 ਮਹੀਨੇ ਦੀ ਛੁੱਟੀ ਤੋਂ ਬਾਅਦ ਉਹ ਵਾਪਸ ਆਪਣੀ ਨੌਕਰੀ 'ਤੇ ਜਾਣ ਲੱਗੀ। ਉਹ ਆਪਣਾ ਖਾਣਾ ਬਣਾ ਕੇ ਡਿਊਟੀ 'ਤੇ ਚਲੀ ਜਾਂਦੀ। ਬਾਅਦ ਵਿੱਚ ਉਸ ਦੀ ਸੱਸ ਬੱਚੇ ਨੂੰ ਸੰਭਾਲਦੀ ਸੀ। ਘਰ ਵਿੱਚ ਕੰਮ ਵਾਲੀ ਲੱਗੀ ਹੋਈ ਸੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਇੱਕ ਦਿਨ ਉਸ ਦੀ ਸੱਸ ਤੇ ਸਹੁਰੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਉਸ ਦਾ ਸਹੁਰਾ ਤਾਂ ਮੌਕੇ 'ਤੇ ਹੀ ਚੱਲ ਵਸਿਆ। ਉਸ ਦੀ ਸੱਸ ਵੀ ਮੰਜੇ 'ਤੇ ਪੈ ਗਈ। ਹੁਣ ਤਾਂ ਉਸ ਦੀ ਦੇਖਭਾਲ ਲਈ ਵੀ ਕੋਈ ਨਾ ਕੋਈ ਘਰ ਵਿੱਚ ਹੋਣਾ ਜ਼ਰੂਰੀ ਸੀ। ਉਸ ਦਾ ਪਤੀ ਇੱਕ ਕੰਪਨੀ ਵਿੱਚ ਕੰਮ ਕਰਦਾ ਸੀ। ਉਸ ਦਾ ਬੱਚਾ ਹਾਲੇ ਛੋਟਾ ਸੀ, ਉਸ ਨੂੰ ਵੀ ਦੇਖਭਾਲ ਦੀ ਜ਼ਰੂਰਤ ਸੀ। ਇਹ ਸਭ ਕੁਝ ਦੇ ਚੱਲਦਿਆਂ ਹਰਜੀਤ ਨੂੰ ਆਪਣੀ ਨੌਕਰੀ ਛੱਡਣੀ ਪਈ। ਹਰਜੀਤ ਦੇ ਇੱਕ ਨਣਦ ਸੀ ਜੋ ਕਿ ਵਿਆਹੀ ਹੋਈ ਸੀ। ਹਰਜੀਤ ਸਵੇਰੇ ਜਲਦੀ ਉੱਠਦੀ ਤੇ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਆਪਣੀ ਸੱਸ ਨੂੰ ਖਾਣਾ ਖਵਾਉਂਦੀ, ਦਵਾਈ ਦਿੰਦੀ ਤੇ ਬੱਚੇ ਨੂੰ ਸੰਭਾਲਦੀ ਸੀ। ਹੌਲੀ-ਹੌਲੀ ਹਰਜੀਤ ਦੀ ਸੱਸ ਠੀਕ ਹੋਣ ਲੱਗੀ। ਹੁਣ ਤਾਂ ਉਹ ਥੋੜ੍ਹਾ-ਥੋੜ੍ਹਾ ਤੁਰਨ ਵੀ ਲੱਗ ਪਈ ਸੀ। ਇਸ ਸਭ ਦੇ ਚੱਲਦਿਆਂ ਹਰਜੀਤ ਅਤੇ ਉਸਦੇ ਪਤੀ ਦੇ ਰਿਸ਼ਤੇ ਵਿੱਚ ਖਟਾਸ ਪੈਦਾ ਹੋਣ ਲੱਗੀ। ਹੁਣ ਤਾਂ ਉਹ ਆਫਿਸ ਤੋਂ ਟਾਈਮ ਸਿਰ ਘਰ ਹੀ ਨਹੀਂ ਸੀ ਆਉਂਦਾ। ਕਈ-ਕਈ ਵਾਰ ਤਾਂ ਉਹ 2 ਦਿਨ ਘਰ ਹੀ ਨਹੀਂ ਸੀ ਆਉਂਦਾ। ਜਦੋਂ ਹਰਜੀਤ ਪੁੱਛਦੀ ਤਾਂ ਉਹ ਕਹਿ ਦਿੰਦਾ ਕਿ ਦਫ਼ਤਰ ਵਿੱਚ ਬਹੁਤ ਕੰਮ ਹੈ। ਇੱਕ ਦਿਨ ਉਸਦਾ ਪਤੀ ਨਹਾ ਰਿਹਾ ਸੀ ਤੇ ਉਸਦੇ ਮੋਬਾਈਲ ਦੀ ਰਿੰਗ ਵੱਜੀ। ਪਹਿਲਾਂ ਤਾਂ ਹਰਜੀਤ ਨੇ ਕੋਈ ਧਿਆਨ ਨਾ ਦਿੱਤਾ, ਪਰ ਜਦੋਂ ਦੁਬਾਰਾ ਰਿੰਗ ਵੱਜੀ ਤਾਂ ਉਸਨੇ ਫੋਨ ਚੁੱਕਿਆ। ਹਰਜੀਤ ਦੇ ਬੋਲਣ ਤੋਂ ਪਹਿਲਾਂ ਹੀ ਦੂਜੇ ਪਾਸਿਓਂ ਆਵਾਜ਼ ਆਈ, "ਡਾਰਲਿੰਗ, ਤੁਸੀਂ ਘਰ ਕਦੋਂ ਆਉਂਗੇ? ਪਲੀਜ਼ ਜਲਦੀ ਆ ਜਾਣਾ, ਅੱਜ ਮੇਰਾ ਜਨਮਦਿਨ ਹੈ, ਅਸੀਂ ਪਾਰਟੀ ਵੀ ਕਰਨੀ ਹੈ।" ਜਦੋਂ ਹਰਜੀਤ ਕੁਝ ਨਾ ਬੋਲੀ ਤਾਂ ਅੱਗੋਂ ਆਵਾਜ਼ ਆਈ ਕਿ ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ? ਹਰਜੀਤ ਨੇ ਪੁੱਛਿਆ ਕਿ ਤੁਸੀਂ ਕੌਣ ਬੋਲ ਰਹੇ ਹੋ? ਤਾਂ ਅੱਗੋਂ ਉਸਨੇ ਫੋਨ ਹੀ ਕੱਟ ਦਿੱਤਾ। ਫੋਨ ਕੱਟਣ ਤੋਂ ਬਾਅਦ ਜਿਵੇਂ ਹੀ ਹਰਜੀਤ ਨੇ ਆਪਣੇ ਪਤੀ ਦਾ ਫੋਨ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਇਹ ਤਾਂ ਕਿਸੇ ਕੁੜੀ ਦਾ ਨੰਬਰ ਹੈ ਜਿਸ ਨਾਲ ਉਹ ਬਹੁਤ ਜ਼ਿਆਦਾ ਗੱਲ ਕਰਦਾ ਹੈ।
ਹਰਜੀਤ ਇੱਕਦਮ ਹੈਰਾਨ ਰਹਿ ਗਈ। ਜਦੋਂ ਉਸਦਾ ਪਤੀ ਬਾਥਰੂਮ ਵਿੱਚੋਂ ਬਾਹਰ ਆਇਆ ਤਾਂ ਹਰਜੀਤ ਨੇ ਪੁੱਛਿਆ ਕਿ ਇਹ ਕੁੜੀ ਕੌਣ ਹੈ, ਤਾਂ ਉਹ ਕਹਿਣ ਲੱਗੇ, ਇਹ ਮੇਰੇ ਦਫ਼ਤਰ ਵਿੱਚ ਕੰਮ ਕਰਦੀ ਹੈ, ਹੋਰ ਕੋਈ ਨਹੀਂ। ਉਸਦਾ ਪਤੀ ਝੂਠ ਬੋਲ ਰਿਹਾ ਸੀ। ਉਸਦੀਆਂ ਨਜ਼ਰਾਂ ਉਸਦੀ ਜ਼ੁਬਾਨ ਦਾ ਸਾਥ ਨਹੀਂ ਸੀ ਦੇ ਰਹੀਆਂ। ਜਦੋਂ ਹਰਜੀਤ ਨੇ ਦੁਬਾਰਾ ਫਿਰ ਪੁੱਛਿਆ ਤਾਂ ਉਸਦਾ ਪਤੀ ਕੁਝ ਨਾ ਬੋਲਿਆ ਤੇ ਫਟਾਫਟ ਤਿਆਰ ਹੋ ਕੇ ਬਿਨਾਂ ਖਾਣਾ ਖਾਧਿਆਂ ਦਫ਼ਤਰ ਲਈ ਚਲਾ ਗਿਆ। ਉਸ ਤੋਂ ਬਾਅਦ ਉਸਦਾ ਪਤੀ ਹਰਜੀਤ ਦੇ ਸਵਾਲਾਂ ਤੋਂ ਬਚਣ ਲਈ ਘਰ ਲੇਟ ਆਉਂਦਾ ਅਤੇ ਆ ਕੇ ਜਲਦੀ-ਜਲਦੀ ਸੌਂ ਜਾਂਦਾ। ਇੱਕ ਦਿਨ ਐਤਵਾਰ ਦਾ ਦਿਨ ਸੀ। ਹਰਜੀਤ ਦਾ ਪਤੀ ਘਰ ਸੀ। ਉਹ ਤਿੰਨੋਂ ਬੈਠੇ ਖਾਣਾ ਖਾ ਰਹੇ ਸੀ। ਉਸਦੇ ਪਤੀ ਨੂੰ ਫਿਰ ਉਸ ਕੁੜੀ ਦਾ ਫੋਨ ਆਇਆ ਤਾਂ ਉਸਦਾ ਘਰ ਵਾਲਾ ਖਾਣਾ ਵਿੱਚੇ ਛੱਡ ਕੇ ਉਸ ਨਾਲ ਗੱਲ ਕਰਨ ਲਈ ਛੱਤ 'ਤੇ ਚਲਾ ਗਿਆ। ਜਦੋਂ ਉਹ ਗੱਲ ਕਰਨ ਤੋਂ ਬਾਅਦ ਵਾਪਸ ਆਇਆ ਤਾਂ ਹਰਜੀਤ ਨੇ ਪੁੱਛਿਆ ਕਿ ਆਖਰ ਤੁਹਾਡੇ ਅਤੇ ਉਸ ਵਿੱਚ ਕੀ ਚੱਲ ਰਿਹਾ ਹੈ? ਉਸਦੀ ਸੱਸ ਵੀ ਕੋਲ ਹੀ ਬੈਠੀ ਸੀ। ਉਹ ਹੈਰਾਨ ਹੋ ਕੇ ਉਹਨਾਂ ਦੋਨਾਂ ਵੱਲ ਵੇਖਣ ਲੱਗੀ ਤੇ ਪੁੱਛਣ ਲੱਗੀ ਕਿ ਕੀ ਹੋ ਰਿਹਾ ਹੈ, ਕੋਈ ਮੈਨੂੰ ਵੀ ਦੱਸੋ। ਉਹ ਕਹਿਣ ਲੱਗੀ ਕਿ ਹਰਜੀਤ, ਇਹ ਤੂੰ ਕੀ ਕਰ ਰਹੀ ਹੈ? ਮੰਮੀ ਜੀ, ਮੈਂ ਠੀਕ ਕਹਿ ਰਹੀ ਹਾਂ। ਤੁਸੀਂ ਆਪਣੇ ਪੁੱਤ ਨੂੰ ਪੁੱਛੋ ਕਿ ਉਹ ਇਹਨਾਂ ਦਾ ਉਸ ਕੁੜੀ ਨਾਲ ਕੀ ਰਿਸ਼ਤਾ ਹੈ। ਜਦੋਂ ਹਰਜੀਤ ਦੀ ਸੱਸ ਨੇ ਆਪਣੇ ਪੁੱਤ ਨੂੰ ਪੁੱਛਿਆ ਤਾਂ ਉਹ ਨੀਵੀਂ ਪਾ ਕੇ ਉੱਥੋਂ ਚੱਲਣ ਲੱਗਾ। ਹਰਜੀਤ ਘਰ ਵਾਲੇ ਨੂੰ ਸਵਾਲ ਕਰਨ ਲੱਗੀ ਕਿ ਮੈਥੋਂ ਇਸ ਰਿਸ਼ਤੇ ਨੂੰ ਨਿਭਾਉਣ ਵਿੱਚ ਕਿੱਥੇ ਕਮੀ ਰਹਿ ਗਈ, ਜਿਹੜਾ ਤੁਸੀਂ ਮੇਰੇ ਨਾਲ ਧੋਖਾ ਕਰ ਰਹੇ ਹੋ? ਉਸਦਾ ਘਰ ਵਾਲਾ ਕਹਿਣ ਲੱਗਿਆ, ਮੈਨੂੰ ਤਾਂ ਮਾਡਰਨ ਪਤਨੀ ਚਾਹੀਦੀ ਹੈ। ਆਪਣੇ ਆਪ ਵੱਲ ਵੇਖ, ਤੇਰੇ ਵਿੱਚ ਅਜਿਹਾ ਕੀ ਹੈ ਜਿਹੜਾ ਮੈਂ ਤੈਨੂੰ ਪਸੰਦ ਕਰਾਂ? ਤੂੰ ਤਾਂ ਇੱਕ ਹਾਊਸ ਵਾਈਫ ਬਣ ਕੇ ਰਹਿ ਗਈ ਹੈ। ਮੈਨੂੰ ਤਾਂ ਉਹ ਚਾਹੀਦੀ ਹੈ ਜਿਹੜੀ ਮੇਰੇ ਕਦਮ ਨਾਲ ਕਦਮ ਮਿਲਾ ਕੇ ਚੱਲੇ। ਤੈਨੂੰ ਦੇਖ ਕੇ ਮੇਰੇ ਦਿਲ ਵਿੱਚ ਕੋਈ ਫੀਲਿੰਗ ਨਹੀਂ ਆਉਂਦੀ। ਮੈਨੂੰ ਤਾਂ ਉਹੀ ਕੁੜੀ ਪਸੰਦ ਹੈ। ਹੁਣ ਮੈਂ ਉਸ ਨਾਲ ਹੀ ਵਿਆਹ ਕਰਨਾ ਚਾਹੁੰਦਾ ਹਾਂ। ਇਹ ਸਭ ਕੁਝ ਕਹਿੰਦਾ ਹੋਇਆ ਉਹ ਉਸ ਨੂੰ ਧੱਕਾ ਦੇ ਕੇ ਘਰ ਤੋਂ ਬਾਹਰ ਚਲਾ ਗਿਆ। ਹਰਜੀਤ ਦੀ ਸੱਸ ਸਭ ਕੁਝ ਦੇਖਦੀ ਰਹਿ ਗਈ। ਹਰਜੀਤ ਨੇ ਜ਼ੋਰ-ਜ਼ੋਰ ਨਾਲ ਰੋਣਾ ਸ਼ੁਰੂ ਕਰ ਦਿੱਤਾ। ਜਦੋਂ ਰਾਤ ਨੂੰ ਉਸਦਾ ਪਤੀ ਘਰ ਆਇਆ ਤਾਂ ਉਸਦੀ ਸੱਸ ਨੇ ਉਸਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਉਹ ਕਹਿਣ ਲੱਗਿਆ ਕਿ ਜਾਂ ਤਾਂ ਤੁਸੀਂ ਮੈਨੂੰ ਰੱਖ ਲਓ ਜਾਂ ਆਪਣੀ ਨੂੰਹ ਰੱਖ ਲਓ। ਮਾਂ, ਜੇਕਰ ਤੁਸੀਂ ਮੇਰਾ ਸਾਥ ਦਿਓਗੇ ਤਾਂ ਮੈਂ ਤੁਹਾਡੇ ਕੋਲ ਰਹਾਂਗਾ, ਨਹੀਂ ਤਾਂ ਮੈਂ ਵਿਆਹ ਕਰਵਾ ਕੇ ਕਿਤੇ ਹੋਰ ਰਹਿ ਲਵਾਂਗਾ, ਹਰਜੀਤ ਨੂੰ ਤਲਾਕ ਦੇ ਦੇਵਾਂਗਾ। ਹੁਣ ਘਰ ਵਿੱਚ ਰੋਜ਼ ਹੀ ਹੰਗਾਮਾ ਹੋਣ ਲੱਗਿਆ। ਹਰਜੀਤ ਦੀ ਨਣਦ ਨੇ ਵੀ ਆ ਕੇ ਆਪਣੇ ਵੀਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਉਸਨੂੰ ਕਹਿ ਦਿੱਤਾ ਕਿ ਜੇਕਰ ਤੂੰ ਆਉਣਾ ਹੈ ਤਾਂ ਆ, ਨਹੀਂ ਤਾਂ ਨਾ ਆ, ਪਰ ਮੈਂ ਕਿਸੇ ਦੀ ਕੋਈ ਗੱਲ ਨਹੀਂ ਸੁਣਾਂਗਾ।
ਅੱਜ ਵੀ ਹਰਜੀਤ ਦੇ ਪਤੀ ਨੇ ਹਰਜੀਤ ਨੂੰ ਮਾਰਿਆ ਕੁੱਟਿਆ। ਉਸਨੇ ਕਿਹਾ ਕਿ ਤੂੰ ਮੇਰੀ ਭੈਣ ਦੇ ਸਹੁਰੇ ਘਰ ਫੋਨ ਕਰਕੇ ਮੇਰੀ ਬਦਨਾਮੀ ਕਰ ਰਹੀ ਹੈ। ਹਰਜੀਤ ਦੀ ਸੱਸ ਨੇ ਵੀ ਕਹਿ ਦਿੱਤਾ ਸੀ ਕਿ ਮੇਰਾ ਤਾਂ ਇੱਕੋ ਇੱਕ ਪੁੱਤ ਹੈ, ਮੈਂ ਕੀ ਕਰਾਂ, ਮੈਂ ਤਾਂ ਇਹਦੇ ਨਾਲ ਹੀ ਰਹਿਣਾ ਹੈ। ਤੇਰੇ ਲਈ ਮੈਂ ਆਪਣੇ ਪੁੱਤ ਨੂੰ ਨਹੀਂ ਛੱਡ ਸਕਦੀ। ਜੇਕਰ ਉਸਨੂੰ ਕੋਈ ਹੋਰ ਕੁੜੀ ਪਸੰਦ ਹੈ ਤਾਂ ਮੈਂ ਕੁਝ ਨਹੀਂ ਕਰ ਸਕਦੀ। ਤੈਨੂੰ ਆਪਣੇ ਪਤੀ ਨੂੰ ਆਪਣੇ ਵੱਸ ਵਿੱਚ ਰੱਖਣਾ ਚਾਹੀਦਾ ਸੀ। ਸੱਸ ਦੀਆਂ ਗੱਲਾਂ ਸੁਣ ਕੇ ਹਰਜੀਤ ਪੂਰੀ ਤਰ੍ਹਾਂ ਟੁੱਟ ਗਈ। ਹਰਜੀਤ ਸੋਚਣ ਲੱਗੀ ਕਿ ਹੁਣ ਇਸ ਰਿਸ਼ਤੇ ਨੂੰ ਖਿੱਚਣ ਦਾ ਕੋਈ ਫਾਇਦਾ ਨਹੀਂ। ਹੁਣ ਤਾਂ ਮੇਰੀ ਸੱਸ ਵੀ ਮੇਰੇ ਘਰ ਵਾਲੇ ਦੇ ਨਾਲ ਹੈ। ਉਹ ਸੋਚਣ ਲੱਗੀ ਕਿ ਮੈਂ ਬੇਵਜ੍ਹਾ ਇਸ ਰਿਸ਼ਤੇ ਨੂੰ ਨਿਭਾਉਣ ਦੀ ਕੋਸ਼ਿਸ਼ ਕਿਉਂ ਕਰਾਂ, ਹੁਣ ਮੈਨੂੰ ਤਲਾਕ ਲੈ ਲੈਣਾ ਚਾਹੀਦਾ ਹੈ। ਹਰਜੀਤ ਨੇ ਆਪਣੇ ਪਤੀ ਨੂੰ ਕਿਹਾ ਕਿ ਮੈਂ ਤੈਨੂੰ ਤਲਾਕ ਦੇ ਦੇਵਾਂਗੀ, ਤਾਂ ਉਹ ਬਹੁਤ ਖੁਸ਼ ਹੋਇਆ। ਉਸਨੇ ਕਿਹਾ, ਮੈਂ ਤੈਨੂੰ 6 ਲੱਖ ਰੁਪਏ ਦੇ ਦੇਵਾਂਗਾ ਤੇ ਬੱਚਾ ਮੈਂ ਰੱਖ ਲਵਾਂਗਾ। ਹਰਜੀਤ ਕਹਿਣ ਲੱਗੀ ਕਿ 6 ਲੱਖ ਰੁਪਏ ਤਾਂ ਤੁਸੀਂ ਮੈਨੂੰ ਦੇ ਦਿਓਗੇ, ਪਰ ਮੇਰਾ ਮੁਆਵਜ਼ਾ? ਕਿਹੜਾ ਮੁਆਵਜ਼ਾ? ਤਾਂ ਹਰਜੀਤ ਕਹਿਣ ਲੱਗੀ ਕਿ ਜਦੋਂ ਮੈਂ ਇਸ ਘਰ ਵਿੱਚ ਵਿਆਹ ਕੇ ਆਈ ਸੀ ਤਾਂ ਮੈਂ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਬਹੁਤ ਮਿਹਨਤ ਕੀਤੀ ਸੀ। ਜਦੋਂ ਮੈਂ ਆਈ ਸੀ ਉਸ ਵੇਲੇ ਮੈਂ ਨੌਕਰੀ ਕਰਦੀ ਸੀ। ਮੇਰੀ ਤਨਖਾਹ 55,000 ਤੋਂ ਜ਼ਿਆਦਾ ਹੋ ਗਈ ਸੀ। ਹੁਣ ਤੱਕ ਤਾਂ ਹੋਰ ਵੀ ਵੱਧ ਜਾਂਦੀ। ਮੈਨੂੰ ਇਸ ਨੁਕਸਾਨ ਦਾ ਮੁਆਵਜ਼ਾ ਚਾਹੀਦਾ ਹੈ, ਜਿਹਦੀ ਮੈਂ ਹੱਕਦਾਰ ਹਾਂ। ਜਦੋਂ ਹਰਜੀਤ ਨੇ ਇਹ ਸ਼ਬਦ ਕਿਹਾ ਤਾਂ ਉਸਦਾ ਪਤੀ ਕਹਿਣ ਲੱਗਿਆ, ਤੂੰ ਕੀ ਬਕਵਾਸ ਕਰ ਰਹੀ ਹੈ, ਅਜਿਹਾ ਕੁਝ ਨਹੀਂ ਹੁੰਦਾ। ਉਹ ਕਹਿਣ ਲੱਗੀ, ਕਿਉਂ ਨਹੀਂ ਹੁੰਦਾ? ਇੱਕ ਤਾਂ ਤੁਸੀਂ ਮੈਨੂੰ ਧੋਖਾ ਦਿੱਤਾ, ਤਲਾਕ ਵੀ ਤੁਸੀਂ ਮੈਨੂੰ ਦੇਣਾ ਚਾਹੁੰਦੇ ਹੋ। ਇਸ ਸਭ ਦੇ ਚੱਲਦਿਆਂ ਮੇਰਾ ਕਰੀਅਰ ਖਰਾਬ ਹੋ ਗਿਆ। ਹੁਣ ਜੇਕਰ ਮੈਂ ਦੁਬਾਰਾ ਨੌਕਰੀ ਜੁਆਇਨ ਕਰਾਂਗੀ ਤਾਂ ਮੈਨੂੰ ਤਨਖਾਹ ਘੱਟ ਮਿਲੇਗੀ। ਹਰਜੀਤ ਦਾ ਪਤੀ ਕਹਿਣ ਲੱਗਿਆ ਕਿ ਹੁਣ ਪਤਾ ਲੱਗਿਆ ਤੂੰ ਆਪਣੀ ਔਕਾਤ 'ਤੇ ਆ ਗਈ। ਔਰਤਾਂ ਤਾਂ ਸਿਰਫ ਪੈਸੇ ਦੀ ਲਾਲਚ ਵਿੱਚ ਹੀ ਰਿਸ਼ਤਾ ਜੋੜਦੀਆਂ ਹਨ। ਹਰਜੀਤ ਕਹਿਣ ਲੱਗੀ, ਜਦੋਂ ਮੈਂ ਤੇਰੇ ਘਰ ਨੂੰ ਸੰਭਾਲਣ ਲਈ ਨੌਕਰੀ ਛੱਡੀ ਸੀ ਉਦੋਂ ਤਾਂ ਮੈਂ ਬੜੀ ਚੰਗੀ ਬਣ ਗਈ ਸੀ। ਹੁਣ ਜੇਕਰ ਮੈਂ ਆਪਣੇ ਹੱਕ ਲਈ ਬੋਲ ਰਹੀ ਹਾਂ ਤਾਂ ਮੈਂ ਮਾੜੀ ਹੋ ਗਈ। ਜੋ ਕੁਝ ਵੀ ਕਹਿਣਾ ਹੈ ਕਹੋ, ਇਸ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਮੈਂ ਬਹੁਤ ਮਜ਼ਬੂਤ ਹੋ ਚੁੱਕੀ ਹਾਂ। ਜੇਕਰ ਤੁਸੀਂ ਮੈਨੂੰ ਖਰਚਾ ਦੇਣਾ ਚਾਹੁੰਦੇ ਹੋ ਤਾਂ ਦਿਓ, ਨਹੀਂ ਤਾਂ ਮੈਂ ਕੋਰਟ ਕੇਸ ਕਰਾਂਗੀ। ਫੈਸਲਾ ਹੁਣ ਤੁਸੀਂ ਕਰਨਾ ਹੈ। ਕਹਿੰਦੇ ਹੋਏ ਹਰਜੀਤ ਉੱਥੋਂ ਚਲੀ ਗਈ। ਉਸਨੇ ਆਪਣਾ ਸਮਾਨ ਪੈਕ ਕੀਤਾ ਤੇ ਆਪਣੇ ਬੱਚੇ ਨੂੰ ਨਾਲ ਲੈ ਕੇ ਆਪਣੇ ਪੇਕੇ ਚਲੀ ਗਈ। ਹਰਜੀਤ ਨੇ ਕੋਰਟ ਕੇਸ ਕੀਤਾ ਤਾਂ ਉਸਨੂੰ ਖਰਚਾ ਮਿਲ ਗਿਆ, ਜੋ ਕਿ ਉਸਦਾ ਹੱਕ ਸੀ। ਉਸਨੇ ਦੁਬਾਰਾ ਨੌਕਰੀ ਜੁਆਇਨ ਕੀਤੀ। ਹੁਣ ਉਸਦੀ ਤਨਖਾਹ ਪਹਿਲਾਂ ਨਾਲੋਂ ਘੱਟ ਸੀ। ਆਪਣੇ ਬੱਚੇ ਦੀ ਦੇਖਭਾਲ ਵੀ ਉਹ ਖੁਦ ਕਰਦੀ ਸੀ। ਜਿਸ ਲੜਕੀ ਦੇ ਕਾਰਨ ਉਸਦੇ ਘਰ ਵਾਲੇ ਨੇ ਹਰਜੀਤ ਨੂੰ ਤਲਾਕ ਦਿੱਤਾ ਸੀ, ਹੁਣ ਉਸ ਲੜਕੀ ਨੇ ਵੀ ਉਸ ਨੂੰ ਛੱਡ ਦਿੱਤਾ ਸੀ। ਸੱਚ ਹੀ ਕਹਿੰਦੇ ਹਨ, ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।